ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਆਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਾਉ ਸੇਲ ਕਰਨਾ ਹੋਵੇ ਜਾਂ ਇਹਦੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਅਠਾਨਵੇਂ ਸੱਤ ਸੌ ਤਿਰਾਸੀ ਤਿਰਾਨਵੇਂ ਚਾਰ ਅਠਾਸੀ ਹੈ। ਤਸੱਲੀ ਪਰਖ ਤੁਸੀਂ ਆਏ ਕਰਨੀ ਹੈਗੀ। ਇੱਕ ਗੱਲ ਪਹਿਲਾਂ ਨੋਟ ਕਰਦੇ ਹਾਂ, ਹਜੇ ਨੌ ਵੱਜ ਕੇ ਤਿੰਨ ਮਿੰਟ ਹੋਏ ਆ, ਸ਼ਾਮ ਨੂੰ ਚਾਹੇ ਸਾਰਾ ਦਿਨ ਹੀ ਪਿਆ। ਜੇ ਇਹ ਵੀਡੀਓ ਸ਼ਾਮ ਨੂੰ ਬਣਾਉਂਦੇ ਤਾਂ ਹਵਾਨਾ ਤਾਂ ਨਾ ਭਰੇ ਹੋਣੇ ਸੀਗੇ। ਜੱਜਮੈਂਟ ਤੇ ਉਸ ਹਿਸਾਬ ਲਾਉਣੀ ਆ ਵੀ ਸ਼ਾਮ ਨੂੰ ਚਾਹੇ ਸਾਰਾ ਦਿਨ ਹੀ ਪਿਆ ਵਾ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਇਹਨਾਂ ਦੋਵਾਂ ਵਹਿੜਾਂ ਬਾਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾਵਾਂ ਨੂੰ ਜੀ।
ਨਾਮ ਦੱਸ ਦੇ ਬਾਈ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਠੀਕ ਹੈ। ਕੱਲ ਆਪਾਂ
ਕੱਲ ਤੁਸੀਂ ਵੀਡੀਓ ਵੇਖੀ ਸੀ ਮੇਰੇ ਭੈਣ ਭਰਾਵਾਂ ਨੇ, ਉਹ ਵਹਿੜਾ ਚਵਾ ਕੇ ਨਾਲ ਨੰਬਰ ਮੇਰੇ ਕੋਲ, ਨੰਬਰ ਤਾਂ ਮੇਰੇ ਕੋਲ ਬਹੁਤ ਟਾਈਮ ਦੇ ਲੋਕਾਂ ਦੇ ਆ।
ਹਾਂਜੀ ਹਾਂਜੀ
ਨਜ਼ਾਰਾ ਆ ਗਿਆ ਦੋ ਡੰਗ ਚਵਾਈ, ਜਿੰਨਾ ਤੋਂ ਵੀਡੀਓ ਤੇ ਬੋਲਿਆ ਸੀ ਉਸ ਤੋਂ ਬਾਅਦ ਨਿਕਲਿਆ।
ਹਾਂਜੀ,
ਉਹਨਾਂ ਬੰਦਿਆਂ ਨਾਲ ਤੁਸੀਂ ਗੱਲ ਕਰ ਸਕਦੇ ਮੇਰੇ ਤੋਂ ਫੋਨ ਲੈ ਕੇ, ਜਿਹੜੇ ਬੰਦੇ ਨੂੰ ਕੋਈ ਸ਼ੱਕ ਸੁਭਾਅ ਤੋਂ ਨੰਬਰ ਲੈ ਕੇ ਸ਼ਰੇਆਮ ਗੱਲ ਕਰੋ।
ਠੀਕ ਹੈ ਜੀ, ਠੀਕ ਹੈ ਜੀ। ਚਵਾ ਕੇ ਦਿੱਤੀਆਂ?
ਸਵਾ ਬਾਈ ਆਪਾਂ ਰੂਟੀਨ ਬਣਾ ਲਿਆ, ਚਵਾ ਕੇ ਦਿਆ ਕਰਾਂਗੇ।
ਠੀਕ ਹੈ ਜੀ,
ਭੈਣ ਭਰਾ ਕੋਈ ਲਾਮੂ ਆ ਜੇ ਤੇ ਕੋਈ ਆਪਦਾ ਬਾਈ ਹੋਰ ਆ ਜੇ, ਜਾ ਕੇ ਵੀਡੀਓ ਕਾਲ ਤੇ ਦੋ ਡੰਗ ਚਵਾ ਲੇ, ਮੁੜ ਕੇ ਬੈਕ ਨਹੀਂ ਮੁੜਨੀ, ਉਹ ਜ਼ਿੰਮੇਵਾਰ ਹੈ ਜੋ ਘਰੋਂ ਨਿਕਲ ਗਈ।
ਠੀਕ ਹੈ ਜੀ, ਠੀਕ ਹੈ ਜੀ। ਕੋਈ ਜ਼ਿੰਮੇਵਾਰੀ ਨਹੀਂ। ਠੀਕ ਹੈ ਜੀ, ਠੀਕ ਆ ਬਾਈ,
ਹਾਂਜੀ, ਆਪਣੇ ਸੂਲ ਵਾਲਾ ਰੂਟੀਨ ਬਣ ਲਿਆ, ਜਿਹਨੇ ਲੈਣੀ ਲੈ ਲੈ, ਜਿਹਨੇ ਜਿੱਥੋਂ ਠੱਗੀ ਖਾਣੀ ਜਿੱਥੋਂ ਮਰਜ਼ੀ ਲੈ ਲੇ, ਕੋਈ ਟੈਨਸ਼ਨ ਨਹੀਂ।
ਠੀਕ ਆ, ਠੀਕ ਆ। ਆਪਾਂ ਦੋ ਚ ਆਪਾਂ ਦੋ ਚਵਾ ਕੇ ਹੀ ਦੇਣੀ ਆਦੇ ਘਰੋਂ।
ਨਾ ਕਿ ਨੂੰ ਫੋਨ ਕਰਨਾ, ਇਹਦਾ ਸੌ ਸੌਦਾ ਸੱਚਾ ਵੇਚਣਾ, ਪਰਮਾਤਮਾ ਡਰ ਕੇ ਨੇ ਆ, ਤੇ ਨਾ ਕਦੋਂ ਬਾਈ ਲਾਂਭਾ ਲੈਣਾ ਤੇ ਨਾ ਲੋੜ ਹੈ।
ਠੀਕ ਆ ਜੀ, ਠੀਕ ਆ ਜੀ। ਇਹਦੇ ਬਾਰੇ ਦੱਸ ਦੇ। ਠੀਕ ਆ ਜੀ,
ਆਹ ਵਹਿੜਾ ਬਾਈ ਜੀ ਛੇ ਲੀਟਰ ਦੁੱਧ ਹੈ ਦੋਵਾਂ ਡੰਗਾਂ ਦਾ,
ਠੀਕ ਆ ਜੀ, ਠੀਕ ਆ ਬਾਈ। ਦੋ ਟਾਈਮ ਚੋ ਕੇ ਲੈ ਜੀ।
ਦੋ ਟਾਈਮ ਚੋ ਕੇ ਲੈ ਜੇ, ਇੱਕ ਥਾਂ ਚੋਂ ਪੈਂਦੀ ਮੜੀ ਭੂਰ ਤੇ ਗੱਭਣਾ ਬਾਈ।
ਠੀਕ ਆ ਜੀ। ਕਿੰਨੇ ਟਾਈਮ ਦੀ?
ਇਹ ਸੱਤ ਗੱਭਣਾ ਬਾਈ ਸੱਤਾਂ ਦੀ।
ਕਿੰਨੇ ਦੀ? ਸੱਤਾਂ ਦੀ ਗੱਭਣਾ ਬਾਈ। ਚੈੱਕ ਪਾਸ ਆ।
ਹਾਂ, ਚੈੱਕ ਪਾਦਾ, ਵੱਡੀ ਵਹਿੜ ਹੈ ਤੇ ਚੈੱਕ ਕਰਵਾ ਕੇ ਦਊਂਗਾ, ਦੁੱਧ ਚਵਾ ਕੇ ਦਊਂਗਾ।
ਠੀਕ ਆ, ਜਰਸੀ। ਠੀਕ ਆ।
ਹਾਂ,
ਲਓ ਵੀ ਦੋਸਤੋ, ਵੱਡੀ ਵੱਡੀ ਬਹੁਤ ਆ ਜਰਸੀ ਵੈੜ ਆ, ਸੱਤਾਂ ਮਹੀਨੇ ਦੀ ਗੱਭਣ, ਚੈੱਕ ਪਾਸ ਆ ਗਈ। ਛੇ ਕਿਲੋ ਦੁੱਧ ਆ, ਇੱਕ ਥਾਂ ਤੇ ਬਾਈ ਕਹਿੰਦਾ ਮਾੜੀ ਜਿਹੀ ਭੂਰ ਪੈਂਦੀ ਆ ਗਈ। ਸੋਹਣਾ ਥਣ ਹਵਾਨਾ ਵਾ, ਚਾਰ ਹੀ ਥਾਣਾ, ਕੋਈ ਫੋੜ ਛਾਂਗ ਨਹੀਂ ਗੀ, ਇਹ ਵੇਖ ਸਕਦੇ ਹੋ ਜੀ।
ਲੈ ਲੰਮੀ ਲੰਮੀ ਜਰਸੀ ਹੈ,
ਜਰਸੀ ਆ ਗਈ ਪੰਜਾਬ ਵਾਲੀ। ਮੋੜ ਲਿਆ ਬਾਈ।
ਦੁੱਧ ਦਊਗੀ ਅਠਾਰਾਂ ਕਿਲੋ।
ਹਾਂ, ਦੁੱਧ ਦੇ ਦੋਗੀ ਬਾਈ ਕਹਿੰਦਾ ਅਠਾਰਾਂ ਕਿਲੋ, ਬਾਕੀ ਅਠਾਰਾਂ ਤੁਸੀਂ ਚੋਣਾ ਵਾ, ਬਾਈ ਨੇ ਆਦੇ ਤੁਹਾਨੂੰ ਛੇ ਕਿਲੋ ਚਵਾ ਕੇ ਦੇ ਦੇਣੀ ਹੈਗੀ। ਸੱਤਾਂ ਮਹੀਨੇ ਦੀ ਗੱਭਣ, ਚੈੱਕ ਪਾਸ ਆ ਗਈ। ਸੋਹਣਾ ਥਾਣਾ, ਗੁਲਾਬੀ ਥਾਣਾ ਗੇ, ਹੱਥੀਂ ਚੁਆਈ ਵਾਲਾ ਗੁਲਾਬੀ ਥਾਣਾ, ਬਹੁਤ ਸੋਹਣਾ ਮੁੱਠੀ ਵਾਲਾ। ਮੁੱਲ ਬੜਾ ਫਿਰ ਇਹਦਾ।
ਮੁੱਲ ਚੌਂਤੀ ਹਜ਼ਾਰ ਦੀ ਬਈ ਆਪਾਂ ਦੇ ਦਿਆਂਗੇ।
ਠੀਕ ਆ ਜੀ,
ਹਾਂ, ਕਹਿੰਦੇ ਚੌਂਤੀ ਮੈਨੂੰ ਜਿਹੜੀਆਂ ਮਰਜ਼ੀ ਭੇਜ ਦੇਣਾ, ਮਾਨਤਨ ਹੋ ਜੂਗਾ।
ਠੀਕ ਆ, ਵਿੱਚੋਂ ਕਿ ਮਾਨਤਾਨ। ਲਓ ਦੋਸਤੋ, ਜਮਾਂ ਜੈ ਮਤਲਬ ਚੌਂਤੀ ਹਜ਼ਾਰ ਰੁਪਈਆ, ਪੰਦਰਾਂ ਮਹੀਨੇ ਦੁੱਧ ਪਈ ਤੁਹਾਨੂੰ ਹਜੇ, ਤੇ ਗਾਂ ਮਹੀਨੇ ਡੇਢ ਮਹੀਨਾ ਸਾਂਭ ਕੇ ਚੰਗੇ ਪੈ ਉੱਠਣਗੇ। ਵੱਡੀ ਵੱਡੀ ਬਹੁਤ ਆ ਕਿ ਭੋਰਾ ਕਣੀ ਗਈ, ਇਹ ਸੋਹਣੀ ਵਹਿੜ ਆ ਗਈ। ਸੱਤਾਂ ਮਹੀਨੇ ਦੀ ਗੱਭਣ, ਚੈੱਕ ਪਾਸ ਆ, ਗੁਲਾਬੀ ਥਾਣਾ ਕੇ, ਸੋਹਣੇ ਥਾਣਾ ਕੇ। ਦੋ ਟਾਈਮ ਚਲੋ ਛੇ ਕਿਲੋ ਦੁੱਧ ਕੰਡੇ ਵਾਲਾ। ਦੋ ਨੰਬਰ ਤੇ ਬਾਈ।
ਦੋ ਨੰਬਰ ਤੇ ਬਾਈ ਮੰਨ ਲਓ ਪਲੂਣ ਮੰਨ ਲਓ, ਪਹਿਲਾਂ ਵੱਛੀ ਮੰਨ ਲਓ, ਦੰਦਾਂ ਚੱਕ ਕੇ ਮੰਨ ਲਓ, ਦਸ ਲੀਟਰ ਦੁੱਧ ਹੈ ਕੰਡੇ ਵਾਲਾ, ਜਿਹਦਾ ਮੁੱਲ ਬੱਤੀ ਹਜ਼ਾਰ ਰੁਪਈਆ, ਮਾਨਤਾਨ ਹੋ ਜੂਗਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਕੰਡੇ ਵਾਲਾ ਵਿੱਚੋਂ ਮਾਣ ਤਾਣ ਕੋਈ? ਠੀਕ ਆ ਜੀ, ਠੀਕ ਆ।
ਤੋਰਨੀ ਹੈ।
ਲਓ ਦੋਸਤੋ, ਬਾਈ ਕਹਿੰਦਾ ਵੀ ਇਹ ਤੋਰ ਦੇ ਡਰਦੀ ਆ ਥੋੜਾ ਜਿਹਾ, ਬਾਕੀ ਜਦੋਂ ਕਿ ਭੈਣ ਭਰਾ ਆਊਗਾ ਉਹਦਾ ਆਪਾਂ ਤੁਹਾਨੂੰ ਤੋਰ ਕੇ ਵਿਖਾ ਦਿਆਂਗੇ। ਪਹਿਲਣ ਵੈੜ ਆ ਗਈ, ਸੋਹਣਾ ਥਣ ਹਵਾਨਾ, ਚਾਰ ਹੀ ਥਾਣਾ ਦੇ ਵੇਖ ਸਕਦੇ ਹੋ ਕਿ ਫੋੜ ਛਾਂ ਦਸ ਕਿਲੋ ਤੇ ਕੰਡੇ ਵਾਲਾ ਤਿਆਰ ਆ ਥੱਲੇ ਇਹਦੇ।
ਨਿਆਰੇ ਵਾਲਾ ਥਾਣਾ, ਨਿਆਰੇ ਵਾਲਾ
ਜਿਹੜੇ ਦੋ ਟਾਈਮ ਤੁਹਾਨੂੰ ਬਾਈ ਆਪਦੇ ਘਰੋਂ ਚਵਾ ਕੇ ਦੇਊਗਾ, ਜੇ ਨਹੀਂ ਚਵਾ ਕੇ ਦੇਊਗਾ ਤੁਸੀਂ ਆਪਦਾ ਆਉਣ ਆਉਣ ਜਾਂਦਾ ਬਾਈ ਤੋਂ ਤੁਸੀਂ ਕਿਰਾਇਆ ਲੈ ਕੇ ਤੁਸੀਂ ਆਪਦਾ ਜਾ ਵੜਿਓ।
ਦੁੱਧ ਘੱਟ ਹੋਇਆ ਨੌ ਮੈਂ ਪੈ ਜ਼ਿੰਮੇਵਾਰ ਹੈ। ਘਰੇ ਘਰੇ ਨੁਕਸ ਕੱਢ ਦੇ ਜਾਂ ਨੁਕਸ ਹੈ ਜੋ ਘਰੋਂ ਬਾਹਰ ਹੋਊ ਉਹਦੀ ਹੈ।
ਠੀਕ ਆ ਬਾਈ, ਠੀਕ ਆ ਜੀ, ਠੀਕ ਆ।
ਇੱਕ ਮੇਰੀ ਬੇਨਤੀ ਆ ਹੋਰ, ਜਿੱਦਾਂ ਮਤਲਬ ਨਾੜਗੰਢ ਵੇਖਣੀ, ਕਈ ਬੰਦੇ ਤੋਂ ਓਪਰੇ ਘਰੇ ਓਪਰਾ ਮੰਨਦੇ, ਚੋਈ ਨਹੀਂ ਜਾਂਦੀ, ਵੇਖ ਕੇ ਵੀ ਹਾਂ ਸਾਫ ਸੁਥਰੀ ਵਧੀਆ ਧਾਰ ਹੁੰਦੀ ਹੈ।
ਹਾਂਜੀ ਹਾਂਜੀ, ਠੀਕ ਆ ਜੀ,
ਤੇ ਮੇਰਾ ਬੰਦਾ ਰੱਖਿਆ ਜਾਦੂ, ਸਾਢੇ ਛੇ ਵਜੇ ਉਹਦਾ ਕੰਮ ਤੋਂ, ਉਹ ਧਾਰਾਂ ਤੇ ਹੀ ਹੱਥ ਸਿਰ ਸੁਬਾਹ ਚੋਣਗੇ ਸ਼ਾਮ ਨੂੰ, ਬਾਕੀ ਪੱਠੇ ਡੱਕੇ ਹੀ ਆਪ ਪਾਉਣੇ ਆ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ,
ਉਹ ਸਾਢੇ ਛੇ ਵਜੇ ਉਦੋਂ ਆਇਆ ਕਰੋ, ਸੌਦਾ ਕਰਕੇ ਗੱਲ ਕਰਕੇ ਮਤਲਬ ਕਿ ਗੂਗਲ ਪੈਸੇ ਸਾਈ ਪਾ ਕੇ ਤੇ ਚਾਹ ਬਈ ਮਤਲਬ ਕਿ ਜੇ ਆਪ ਚੋਣੀ ਤੇ ਜਦੋਂ ਸਾਢੇ ਪੰਜ ਆ ਜਾਓ ਆਪ ਆ ਕੇ ਚੋਲੋ ਛੋਟਾ।
ਠੀਕ ਆ ਜੀ, ਠੀਕ ਆ ਬਾਈ, ਠੀਕ ਆ ਜੀ। ਖੁੱਲ੍ਹੀਆਂ ਛੋਟਾਂ ਵਾ।
ਤੇ ਬਾਕੀ ਭਾਂਡੇ ਆਪਦੇ ਜਿਹਨੇ ਜਿੱਦਣ ਪਾਸ ਹੋ ਗਈ ਤੇ ਬੋਤਲਾਂ ਦੇ ਡੋਲਣੇ ਆਪਦੇ ਲੈ ਕੇ ਸਾਡੇ ਘਰ ਲੱਗੇ ਮੁੱਕ।
ਠੀਕ ਆ, ਠੀਕ ਆ,
ਹਾਂ ਸਿੱਧੀ ਗੱਲ ਹੈ, ਨਾ ਆਪਾਂ ਕਦੋਂ ਮੰਗਿਆ ਨਾ ਕੋਈ ਮੁੜ ਕੇ ਜਾਂਦਾ, ਤੇ ਸਾਡੇ ਤਾਂ ਹੱਥ ਖੜੇ ਆ।
ਠੀਕ ਆ ਬਾਈ, ਠੀਕ ਆ ਜੀ। ਲਓ ਵੀ ਦੋਸਤੋ, ਬਾਈ ਕਹਿੰਦਾ ਵੀ ਜਿਹਨੇ ਬਾਈ ਚੋਣੀ ਆ ਤਾਂ ਆਪ ਚੋਣੀ ਬਾਈ ਤਾਂ ਭਲਾ ਬਾਈ ਸਾਢੇ ਪੰਜ ਆ ਜਾਵੋ, ਠੀਕ ਆ, ਤੋਂ ਦਸ ਕਿਲੋ ਮੇਰੇ ਘਰੋਂ ਚੋ ਕੇ ਲੈ ਜਾਓ ਤਾਂ ਛੇ ਕਿਲੋ ਚੋ ਕੇ ਲੈ ਜਾਵੋ। ਤੇ ਜੇ ਮੈਂ ਧਾਰਾ ਪਾ ਕੇ ਪਾਸੇ ਉਹਨਾਂ ਬਗਾਨੇ ਕਰ ਨਹੀਂ ਚੋ ਕੇ ਵੀ ਉਪਰਾ ਬੰਦੇ ਕਰ ਜਾਂਦੇ ਹੈਗੇ, ਫਿਰ ਬਾਈ ਮੇਰਾ ਬੰਦਾ ਹੋਊਗਾ ਸਾਢੇ ਛੇ ਵਜੇ ਜਾਦੂ, ਉਹ ਤੁਹਾਨੂੰ ਚੋ ਕੇ ਦੇਊਗਾ ਗਾਂ ਸਾਰੀ।
ਅੱਜ ਵੀਰੇ ਅੱਜ ਦਿਨ ਤਰੀਕ ਬੋਲਦੇ ਮੇਰਾ ਵੀਰੇ ਆ ਹੁਣੇ,
ਹਾਂ, ਅੱਜ ਤਰੀਕ ਹੈਗੀ ਆ ਕਿ ਦੋਸਤੋ ਬਾਰਾਂ ਤਰੀਕ ਆ, ਸ਼ੁੱਕਰਵਾਰ ਆ, ਨੌ ਵੱਜ ਕੇ ਸੱਤ ਮਿੰਟ ਤੇ ਵੀਡੀਓ ਬਣਾ ਰਹੇ ਹੈਗੇ।
ਤੇ ਘੰਟਾ ਮਤਲਬ ਕਿ ਅੱਧੇ ਘੰਟੇ ਨੂੰ ਅਪਲੋਡ ਹੋ ਜਾਣੀ ਹੈ, ਚੱਲ ਪੈਣੀ ਹੈ ਅੱਜ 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 ਤਰੀਕ ਦਿਨ।
ਹਾਂ, ਅੱਧੇ ਘੰਟੇ ਅਪਲੋਡ ਹੋ ਚੱਲ ਪੈਣੀ ਆ ਅੱਜ ਹੀ ਇਹ। ਠੀਕ ਆ ਜੀ, ਅੱਜ ਹੀ ਚੱਲ ਪੈਣੀ ਆ।
ਹਾਂਜੀ ਅੱਜ ਤਰੀਕ ਦਿਨ ਮੇਰੇ ਭੈਣ ਭਰਾ ਬਹੁਤ ਕਹਿੰਦੇ ਵਿੱਚ ਬੋਲਦੇ ਨਹੀਂਗੇ।
ਠੀਕ ਆ ਜੀ।
ਹਾਂ
ਲਓ ਜੀ ਦੋਸਤੋ, ਅੱਜ ਵੀਡੀਓ ਬਣਾ ਸੁਬਾਹ, ਕੱਲ ਆਪਾਂ ਬਾਈ ਬਾਈ ਤਿੰਨਾਂ ਵੜਾਂ ਦੀ ਵੀਡੀਓ, ਤਿੰਨਾਂ ਨਾਲ ਇੱਕ ਚੌਥੀ ਹੋਰ ਵੈਗੀ ਆ ਗਈ। ਆਹ ਤੇ ਅੰਦਰ ਖੜੀ ਵੇਖ ਲਓ ਬਾਈ ਦੀ, ਆਹ ਦੋਨੇ ਵੜਾਂ ਬਾਈ ਦੀਆਂ ਵਿਕੀਆਂ ਹੋਈਆਂ ਵਾ।
ਉਹ ਵੇਖੀਆਂ ਸਾਰੀਆਂ।
ਵੜ ਵੀਡੀਓ ਪਾਈ ਤਿੰਨਾਂ ਪਸ਼ੂਆਂ ਦੀ ਤੇ ਵਹਿ ਪਸ਼ੂ ਤੇ ਪੰਜ ਗਏ ਆ ਬਾਈ ਦੇ, ਤੁਸੀਂ ਦੇਖ ਸਕਦੇ ਹੋ ਜੀ। ਆ ਵੀ ਸੋਹਣੀਆਂ ਵੜਾਂ ਬਾਈ ਸੱਜਰ ਸੂਈਆਂ ਵਾਂ, ਦੋਨਾਂ ਮਗਰ ਬੱਚੇ ਸੀਗੇ, ਇਹਦੇ ਮਗਰ ਬੱਚਾ ਹੀ ਤੇ ਇਹਦੇ ਮਗਰ ਵੱਛੀ ਆ ਗਈ। ਇਹ ਵੇਚ ਚੁੱਕੀਆਂ ਬਾਈ ਦੀਆਂ। ਇਹ ਅੱਜ ਦੀ ਵੀਡੀਓ 'ਚ ਬਾਈ ਦੇ ਦੋ ਨਾਂ ਕਵਰ ਕੀਤੇ ਸੀਗੇ ਦੋਸਤੋ। ਮੈਂ ਹਰੇ ਵੀਡੀਓ ਦੋ ਟਾਈਮ ਚੋ ਕੇ ਲਿਜਾਓ। ਆ ਤਾਂ ਬਾਈ ਨੇ ਸਵਾਦ ਵਾਲਾ ਕੰਮ ਹੀ ਕਰਤਾ ਬਈ, ਫੋਨ ਹੀ ਉਹ ਲਾਵੇ ਜਿਹਨੇ ਦੋ ਟਾਈਮ ਚੋਣੀ ਆ ਆਪਦੀ।
ਹਾਂਜੀ ਦੂਜਾ ਬੰਦਾ ਫੋਨ ਨਾ ਲਾਵੇ
ਹਾਂ ਹਾਂ, ਬਹੁਤ ਵਪਾਰੀ ਕਹਿੰਦਾ ਬਾਈ ਲੈ ਜਾ ਭੇਜ ਦਿੰਦੇ ਆਗੇ, ਪਰ
ਬਾਈ। ਪਰਿਵਾਰੀ ਤਾਂ ਅਸੀਂ ਆਨਲਾਈਨ ਅਸੀਂ ਸਤਿੰਗਾ ਸਜਾਰਾ ਕੰਮ ਕਰਕੇ ਵੀ ਸਾਨੂੰ ਕਈ ਵਾਰ ਹਜ਼ਾਰਾਂ ਕੰਮ ਕੀਤਾ ਮੁੱਦਾ ਹੋ ਜਾਊਗਾ।
ਲੋਕੀ ਮੁੜ ਕੇ ਘਰ ਜਾ ਕੇ ਕਹਿ ਦਿੰਦੇ ਆ। ਠੀਕ ਆ ਜੀ,
ਉਹ ਅੱਜ ਵਾਲਾ ਨਹੀਂ ਕਿਸੇ ਨੇ ਮਗਰਲਾ ਕੰਮ ਥੋੜ੍ਹੀ ਵੇਖਣਾ ਮੇਰਾ ਵੀਹ ਸਾਲਾਂ ਦਾ, ਅੱਜ ਆਹ ਦਿੱਤੀ ਆਹ ਕਰਤਾ ਉਹ ਮਗਰਲਾ ਮੁੱਦਾ ਹੋ ਜੂ।
ਹਾਂ ਠੀਕ ਆ ਜੀ, ਠੀਕ ਆ ਬਾਈ,
ਉਹ ਨਹੀਂ ਮੁੱਦਾ, ਇਹਦਾ ਇਹਦਾ ਬਾਈ ਮਲ ਜਗਦੀ ਅਨੁਸਾਰ ਰੱਖਣੀ ਹੈ, ਚੱਲਦਾ ਰੱਖਣਾ ਚੁੱਲ੍ਹਾ।
ਠੀਕ ਆ ਜੀ, ਠੀਕ ਆ ਬਾਈ, ਆਹੋ ਠੀਕ ਆ,
ਇੱਧਰ ਤਾਂ ਕਹਿੰਦੇ ਵੀ ਠੇਕੇ ਪੁੱਛੋ ਸਾਡੇ, ਸਾਡਾ ਕੋਈ ਨੌਕਸੂਰ ਸਾਡੀ ਵੀਡੀਓ ਪਾਓ ਵੀ ਅੱਗਾ ਕੀ ਗੱਲ ਹੈ
ਠੀਕ ਆ। ਆ ਹੁਣ ਤੂੰ ਅੱਜ ਚਾਰ ਪੰਜ ਵੇਚ ਗਈ ਆ, ਨਜ਼ਾਰਾ ਆ ਗਿਆ ਨਾ।
ਬਾਈ। ਵੇਚ ਕੇ ਚਵਾ ਕੇ ਵੇਚ ਗਿਆ, ਘਰੇ ਇਕੱਠ ਹੁੰਦਾ ਜਿਵੇਂ ਮੇਲਾ ਲੱਗਾ ਹੁੰਦਾ ਘਰੇ, ਆਪਣੇ ਗੱਡੀਆਂ ਗਈਆਂ ਸਾਰੀਆਂ।
ਠੀਕ ਹੈ ਜੀ। ਆ ਦੋਸਤੋ ਗੱਡੀਆਂ ਹੁਣ ਬਾਈਆਂ ਚੜਾ ਕੇ ਲਗੇ ਸਾਰੇ। ਤੁਸੀਂ ਵੀ ਤਿੰਨਾਂ ਦੀ ਕੱਲ ਪਾਈ ਸੀ, ਤਿੰਨ ਉਹ ਤੇ ਦੋ ਅੰਦਰ ਖੜੀਆਂ, ਪੰਜ ਵਿਕ ਗਈਆਂ।
ਹਾਂਜੀ ਬਾਕੀ ਯਾਰ ਇਹ ਭੈਣ ਭਰਾ ਮੇਰੇ ਆਪ ਲੱਖਣ ਲਾਉਣ, ਕਿਸੇ ਜਿਹੜਾ ਬੰਦਾ ਮਗਰ ਲੱਗਦਾ ਉਹ ਬੰਦਾ ਕਾਮਯਾਬ ਨਹੀਂ ਹੁੰਦਾ ਜ਼ਿੰਦਗੀ 'ਚ, ਜਿਹੜਾ ਉਹਦੇ ਦਿਮਾਗ ਨਾਲ ਚੱਲਦਾ ਨਾ।
ਹਾਂਜੀ, ਸਹੀ ਗੱਲ ਆ।
ਸਿਆਣੇ ਦੀ ਅਗਰ ਸਲਾਹ ਪੁੱਛਣੀ ਨਫਾ ਨੁਕਸਾਨ ਕੁਛ ਨਹੀਂ, ਨਹੀਂ ਤਾਂ ਕੰਧ ਨੂੰ ਪੁੱਛ ਲਓ, ਸਿਆਣੇ ਦੀ ਕਹਾਵਤ ਹੈ।
ਠੀਕ ਹੈ ਜੀ।
ਇਹ ਲੱਖਣ ਲਾਉਣ ਨੂੰ ਡੇਲੀ ਵੀਡੀਓ ਪੈਂਦੀ ਆ, ਇੰਨੀਆਂ ਗਾਈਆਂ 'ਚ ਬਾਈ ਇਮਾਨਦਾਰ ਹੈ।
ਹਾਂ,
ਤੇ ਸਹੀ ਕਰਕੇ ਯਾਰ ਨਿੱਤ ਵੀਡੀਓ ਪੈਂਦੀ ਹੈ।
ਸਹੀ ਗੱਲ ਆ ਬਾਈ।
ਵੀਡੀਓ ਮੇਰੀ ਦੋ ਹਜ਼ਾਰ ਸੱਤ ਤੋਂ ਕੱਢ ਲਓ, ਸੱਤ ਤੋਂ ਕੱਢ ਲਓ।
ਠੀਕ ਆ ਜੀ।
ਹੁਣ ਤੇ ਦਿਨ ਤੱਕ ਡੇਲੀ ਆ, ਕੋਈ ਦਿਨ ਤਾਂ ਭਲਾ ਲੰਘਿਆ ਵੀ ਦੋ ਚਾਰ ਕਈ ਵਾਰ ਤੂੰ ਵੀ ਵਿਕ ਜਾਂਦੀਆਂ, ਸਾਡਾ ਸਾਫ ਹੁੰਦਾ ਪਾਈਏ ਕਿਹਦੀ ਵੀਡੀਓ ਮੰਜੇ ਦੀ ਪਾ ਦਈਏ।
ਆਹੋ, ਚਲੋ ਨਹੀਂ ਵੀ ਜਾਇਆ ਜਾਂਦਾ ਕਈ ਵਾਰੀ ਕੰਮ ਦੇ ਆਪਦੇ ਹੁੰਦੇ ਘਰ ਦੇ। ਹਾਂਜੀ, ਹੁਣ ਅੱਜ ਤੋਂ ਹੀ ਰਹਿ ਗਈਆਂ ਜੁੜ ਜੂ।
ਉਹ ਗੱਲ ਹੁੰਦੀ ਐ ਵੀ ਪਸ਼ੂ ਇੱਕ ਨੰਬਰ ਦੇਊਂਗਾ, ਕੋਈ ਬੁੜੀ ਲੈ ਲੇ, ਬੰਦਾ ਲੈ ਲੇ, ਭੈਣ ਭਰਾ ਲੈ, ਜਵਾਕ ਲੈ ਲੇ, ਠੱਗੀ ਨਹੀਂ ਮਾਰਨੀ।
ਠੀਕ ਆ ਜੀ। ਪਤਾ ਨਹੀਂ ਚਵਾ ਗਿਆ।
ਠੱਗੀ ਮਾਰਾਂਗੇ ਤੇ ਪੁੱਤ ਮਾਰਨਗੇ ਠੱਗੀ ਵਾਲੇ ਤੇ ਬਾਈ, ਇਸ ਤਰ੍ਹਾਂ ਮਾਰਨੇ ਚਾਹੀਦੇ ਆ।
ਠੀਕ ਆ ਜੀ, ਸਹੀ ਗੱਲ ਆ ਬਾਈ।
ਜਿਹੜਾ ਕੁੜੀਆ ਵਾ ਠੱਗੀ ਮਾਰਦਾ ਨਜਾਇਜ਼, ਦੇਣੀਆਂ ਚਵਾ ਕੇ ਝੰਡਾ ਹੀ ਰੱਖਣਾ, ਗੁਰੂ ਮਹਾਰਾਜ ਦਾ ਖੜਾ ਪਰਮਾਤਮਾ ਦਾ ਹੁਕਮ ਲੈ ਕੇ ਨਾ ਐਂ ਹੀ ਰਹਿਣਾ, ਲਾਂਭਾ ਨਹੀਂ ਰਹਿਣਾ।
ਬਸ ਦੇਣੀਆਂ ਚਵਾ ਕੇ ਆ। ਠੀਕ ਆ, ਠੀਕ ਆ। ਲਓ ਬਾਈ ਦੋਸਤੋ, ਤੁਸੀਂ ਵੇਖ ਆਪਾਂ ਚਾਹੁੰਦੇ ਡੇਲੀ।
ਲਾਂਭਾ ਬਾਈ ਕਈ ਹੁੰਦੇ ਬੇਸ਼ਰਮ ਬੰਦੇ, ਯਾਰ ਤੂੰ ਜਾ ਯਾਰ ਮੈਂ ਘਰੋਂ ਬਾਹਰ ਕੱਢਤੀ ਤੇਰੀ, ਉਹ ਪਾਏ ਹੋ ਗਿਆ ਨਾ ਮਰ ਡਰਦੇ ਆ ਪਰਮਾਤਮਾ ਤੋਂ, ਠੱਗੀ ਨਹੀਂ ਮਾਰੀ ਤਾਂ ਇਹ ਤਿੰਨ ਡੰਗ ਚਲੋ, ਚਾਰ ਡੰਗ ਚਲੋ ਭਰਾਵੋ ਸਾਡੇ ਘਰੇ ਦੁੱਧ ਆਪਦੇ ਘਰ ਰਹਿਣਾ, ਚੋਲੋ ਐਂ ਟਣਕਾ ਕੇ ਤੁਹਾਡਾ ਮਨ ਸ਼ਾਂਤ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਦੁੱਧ ਆਪਦਾ ਘਰੇ ਰਹਿਣਾ।
ਜਦੋਂ ਤੁਹਾਡੇ ਪੈਸੇ ਜਿਹੜੇ ਬਣਾਏ ਆ, ਦਸਾਂ ਨੌ ਦੀ ਕਮਾਈ ਕਿਰਤ ਬਹੁਤ ਔਖੀ ਹੁੰਦੀ ਹੈ।
ਠੀਕ ਹੈ ਜੀ, ਸਹੀ ਗੱਲ ਹੈ ਜੀ,
ਦਿਲ ਤੋਂ ਬਿਨਾਂ ਪੈਸੇ ਦਿੱਤੇ ਪੈਸੇ ਕੰਜਰਾਂ ਕੋਲੇ ਬਹੁਤ, ਜਿਹਦੀ ਮਾਂ ਨੂੰ ਕੋਈ ਮਕਾਨ ਨਹੀਂ ਜਾਂਦਾ, ਪਰ ਪੈਸੇ ਭਰਾਵੋ ਦਿਲ ਤੋਂ ਬਿਨਾਂ ਦਿੱਤੇ ਨਹੀਂ ਜਾਂਦੇ।
ਸਹੀ ਗੱਲ ਆ, ਸਹੀ ਗੱਲ ਹੈ ਜੀ।
ਆ ਧੰਨਵਾਦ ਯੁਵਰਾਜ ਦਾ, ਯੋਗਰਾਜ ਮੁੰਡੇ ਦਾ, ਉਹਦੀ ਉਮਰ ਦੁਬਾਰਾ ਜਨਮ ਮਿਲ ਜੂ, ਉਹਦੀ ਪੰਜ ਸੌ ਸਾਲ ਉਮਰ ਹੋ ਜੂਦੀ ਪਰਮਾਤਮਾ।
ਠੀਕ ਹੈ ਜੀ।
ਠੀਕ ਹੈ ਬਾਈ, ਦਾਨ ਕਰਨਾ ਬਹੁਤ ਔਖਾ ਹੈ, ਪਰ ਪੈਸੇ ਬਹੁਤ ਆ, ਦਿਲ ਤੋਂ ਬਿਨਾਂ ਦਿਲ ਕੜਾਈਏ ਜਿੱਡਾ ਚਾਹੀਦਾ ਦਾਨ ਕਰਨ ਨੂੰ ਭੈਣ ਭਰਾ ਨੂੰ, ਤੇ ਦਾਨ ਨਹੀਂ ਕਰਦਾ ਕੋਈ।
ਹਾਂਜੀ ਹਾਂ, ਚਲੋ ਵਧੀਆ। ਦਾਨ ਕਰਨਾ ਬਹੁਤ ਔਖਾ ਹੈ। ਸਹੀ ਗੱਲ ਹੈ ਜੀ। ਪੈਸਾ ਲੋਕ ਪੈਸਾ ਲੋਕਾਂ ਕੋਲ ਹੈ ਬਾਬਾ, ਦਾਨ ਨਹੀਂ ਕਰਦਾ ਕੋਈ।
ਪੈਸੇ ਸਰਕਾਰਾਂ ਨੂੰ ਬੜਾ ਆਮ ਬੰਦੇ ਆਮ ਬੰਦੇ ਵੱਡੇ ਲੀਡਰਾਂ ਕੋਲੇ, ਪਰ ਦਾਨ ਕਰਨਾ ਬਹੁਤ ਔਖਾ, ਸਰਕਾਰ ਕੋਲ ਤਾਂ ਪੈਸੇ ਹੈ ਹੀ ਨਹੀਂ।
ਸਹੀ ਗੱਲ ਆ, ਸਹੀ ਗੱਲ ਹੈ, ਸਹੀ ਗੱਲ ਆ। ਚਲੋ ਜਿਵੇਂ ਅਗਲੇ ਮਰਜ਼ੀ ਹੈ।
ਹਾਂਜੀ ਹਾਂਜੀ।
ਲਓ ਦੋਸਤੋ, ਅੱਜ ਦੇ ਵੀਡੀਓ ਬਾਈ ਦੇ ਦੋ ਨਾਗ ਆ ਕੇ ਦੋਵਾਂ ਜਿਹੜੀ ਤੁਹਾਨੂੰ ਪਸੰਦ ਹੈ ਬਾਈ ਨਾਲ ਗੱਲਬਾਤ ਕਰ ਲੈਣੀ ਹੈ ਜੀ। ਨੰਬਰ ਸਕਰੀਨ ਤੇ ਚੱਲੀ ਜਾਣਾ ਵਾ, ਤੁਸੀਂ ਵੇਖ ਸਕਦੇ। ਬਾਈ ਕਹਿੰਦਾ ਭੁੱਖੀਆਂ ਮਰ ਕੇ ਪੰਜਾਬ ਵਾਲਾ ਗਾਂ ਵਾਲੀ ਗਾਂ ਦੇ ਮੂਹਰੇ ਹੋ ਪੱਠੇ ਖਾਂਦੀ ਹੈਗੀ। ਸੋਹਣੇ ਥਾਣ ਹਵਾਨੇ ਆਗੇ।
ਪਰ ਸਾਡੇ ਪੱਠੇ ਹੈ ਨਹੀਂ ਭਰਾਵਾ, ਤੂੜੀ ਚੱਲਦੀ, ਦਾਣਾ ਚੱਲਦਾ, ਜਿੱਥੇ ਹਰੇ ਹੋਏ।
ਠੀਕ ਆ ਜੀ, ਠੀਕ ਹੈ।
ਹੁਣ ਡੇਲੀ ਸੀਰੀ ਨੂੰ ਆਪਾਂ ਦੇਈ ਜਾਵਾਂਗੇ ਚਾਰ ਚਾਰ ਦੀ ਰੋਟੀ, ਉਹ ਕਿੰਨੇ ਦਾ ਕੰਮ ਕਰੂ, ਉਹ ਗੱਲ ਹੈ।
ਹਾਂਜੀ, ਸਹੀ ਗੱਲ
ਪੱਠੇ ਚਾਰ ਚੂਰ ਪੈਂਦਾ, ਪੱਠੇ ਤੂੜੀ ਆ, ਹਰਾ ਚਾਹੀਦਾ।
ਆ। ਵਾਲਾ ਸੋਹਣੀ ਫੇਸ ਕੁਆਲਿਟੀ ਪਹਿਲਣ ਵੈੜ ਆ। ਠੀਕ ਆ ਬਾਈ, ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।